को मैं इतना कहना चाहूंगा कि मैं जितने भी आपके माँ बाप हैं जितने भी सोशल वर्कर्स हैं सोशल सोसाइटीज हैं आप उनके साथ जरूर आइए चाहे आप खून दान नहीं कर सकते लेकिन आप खून दान कैंप अटेंड जरूर करिए बिकॉज इससे आपको जिज्ञासा जागेगी कि आप किस तरह मदद कर सकते हैं सर शहर भी तरक्की कर रहा लोग भी तरक्की कर करे काफी टाइम से आगे निकल चुके हैं की बड़ा अच्छा ग्रुप पे जैसे आपको पता पर काम में से देखो जी ये तो मन के अंदर से भावना आती है सेवा की तो टाइम वही अपने आप निकल आता है आज मेरे पास भी टाइम नहीं है मेरा भी मन करता है कि संडे है बारिश हो रही है घर बैठूं बट जब सेवा मन में सेवा भाव आती है तो फिर सब भूल जाता लोगों को एक बात समझनी चाहिए कि अगर आप किसी को अपना ऑर्गन डोनेट करते हैं तो वो आपके अच्छे कर्म आपके अगले जन्म में काम आएंगे सिर्फ कर्म कर्मों का चक्कर है जिसको कर्म समझ में आते हैं ਕੋਈ ਬਲੱਡ ਬਲੱਡ ਪੂਰੀ ਬਾਡੀ ਡੋਨੇਟ ਕਰ ਸਕਦਾ ਹੈ ਕਿਸੇ ਕੋਗਰ ਆਪ ਚਾਹਤੇ ਕਨਵਿੰਸ ਕਰ ਰਹੀ ਹੈ ਸਮਝਾਏ ਆਪਣਾ ਬਲੱਡੀ ਬਾਡੀ ਕੋ ਡੋਨੇਟ ਕਰਨੇ ਲਈ ਤਾਂ ਕਰਮ ਸਮਝ ਲੈਣੀ ਜ਼ਰੂਰੀ ਹੈ ਬਲੱਡ ਡੋਨੇਸ਼ਨ ਦੇ ਨਮੇ ਉਸੇ ਮੈਂ ਉਹਨਾਂ ਪਰਿਵਾਰ ਦਾ तहे ਦਿਲੋਂ ਧੰਨਵਾਦ ਕਰਦਾ ਵਾ ਇਹ ਪੰਜਾਬ ਕੇਸਰੀ ਪਰਿਵਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਸੇਵਾ ਦਾ ਮਾਰਗ ਦਿਖਾਇਆ ਸਾਨੂੰ ਸਾਰਿਆਂ ਨੂੰ ਚੰਗੇ ਰਾਹ ਤੇ ਲਗਾਇਆ ਬਹੁਤ-ਬਹੁਤ ਧੰਨ ਸਾਰਿਆਂ ਦਾ ਬਹੁਤ-ਬਹੁਤ ਧੋਲੇ ਨੇ ਅਭੀ ਜੀ ਸਰ ਧੋਲੇ ਨੇ ਅਪੀਲ ਕੀਤੀ ਸੀਗੀ ਸਾਰਿਆਂ ਨੂੰ ਕਿ ਬਲੱਡ ਡੋਨੇਸ਼ਨ ਤੇ ਜ਼ਰੂਰ ਪਹੁੰਚਣ ਤੇ ਅੰਗਦਾਨ ਕਰਨ ਇਹਨਾਂ ਦੀ ਅਪੀਲ ਸੁਣ ਕੇ ਮੇਰੀ ਮਦਰ ਮੇਰੀ ਵਾਈਫ ਨੇ ਔਰ ਮੈਂ ਡਿਸੀਜਨ ਲਿਤਾ ਕਿ ਅਸੀਂ ਆਪਣਾ ਅੰਗਦਾਨ ਕਰਕੇ ਜਾਵਾਂਗੇ ਤਰਜਾ ਜੀ ਬਿਲਕੁਲ ਕਿ ਸਾਨੂੰ ਸਾਰਿਆਂ ਨੂੰ ਆਪਣਾ ਅੰਗਦਾਨ ਵੀ ਕਰਨਾ ਚਾਹੀਦਾ ਵਾ ਐਡ ਦਾ ਲਗਾਣੀ ਦਾ ਆਗੀ ਹੈ ਨਾ ਤੇ ਜੇ ਕਿਸੇ ਦੇ ਕੰਮ ਆ ਜੀਏ ਅੱਖਾਂ ਜਾਂ ਸਾਡੇ ਕੋਈ ਵੀ ਲੰਗਸ ਜਾਂ ਸਾਡੇ ਕੋਈ ਵੀ ਬਾਡੀ ਪਾਰਟ ਉਹਨਾਂ ਦਾ ਕੰਮ ਆ ਜਾਣ ਜਦੋਂ ਮੇਰਾ ਪਹਿਲੇ ਦਿਮਾਗ ਨਹੀਂ ਗਿਆ ਜੋ ਭੋਲੇ ਨੂੰ ਸੀ ਕਿ ਭੋਲੇ ਜੀ ਕਪੀਜ ਕਰ ਦੋ ਬਲੱਡ ਡੋਨੇਟ ਕਰਕੇ ਜਾਣਾ ਨਾਲੇ ਗੱਲ ਕਹੀ ਇਹਨਾਂ ਨੇ ਸਾਰਿਆਂ ਨੂੰ ਆਪਣਾ ਅੰਗ ਵੀ ਦਾਨ ਕਰਕੇ ਜਾਣਾ ਚਾਹੀਦਾ ਉਹ ਅਪੀਲ ਦੇਖਦੇ ਸੁਣਦੇ ਮੇਰੇ ਮਦਰ ਬੈਟੇ ਕਹਿੰਦੇ ਮੇਰਾ ਸਾਰੇ ਬਾਡੀ ਪਾਰਟ ਡੋਨੇਟ ਕਰਦਾ ਮੇਰੀ ਵਾਈਫ ਨੇ ਵੀ ਕਹਿੰਦੇ ਮੈਂ ਵੀ ਇਹ ਡਿਸਿਸ ਲੱਤਾਂ ਕਿ ਸਾਰੇ ਆਪਣਾ ਬਾਡੀ ਪਾਰਟ ਡੋਨੇਟ ਕਰ ਲੈ। ਇਸ ਤੋਂ ਇਲਾਵਾ ਨੇ ਬਹੁਤ ਸਾਰਾ ਲੋੜਦਾ ਹੁੰਦਾ। ਇਸ ਤੋਂ ਇਲਾਵਾ ਨੇ ਬਲੱਡ ਦਿੱਤਾ। ਅਸੀਂ ਪੈਰਾ ਨੂੰ ਸਪੈਸ਼ਲ ਰਿਕਵਰ ਕੀਤੀ ਦੀ ਕਿ ਅੱਜ ਬਲੱਡ ਡੋਨੇਟ ਜਿਹੜਾ ਕਰਨਾ ਵੈ। ਅਗਰ ਤੁਸੀਂ ਐਕਚੁਅਲ ਚ ਸਰਚ ਮਾਰੋਗੇ ਇੰਡੀਆ ਨੂੰ ਅਪਰੋਕਸੀਮੀਟਲੀ ਜਿੰਨੇ ਬਲੱਡ ਦੀ ਰਿਕੁਆਇਰਮੈਂਟ ਹੈ ਉਹਦਾ 70% ਘਟਾਉ ਰਿਹਾ। 30% ਬਲੱਡ ਹੀ ਘਟਾਉਂਦਾ ਜਿੰਦੀ ਕਰਕੇ ਲੋਕਾਂ ਦੀ ਡੈਥ ਹੋ ਜਾਂਦੀ ਹੈ। ਅਸੀਂ ਸਭ ਨੂੰ ਬਾਰ-ਬਾਰ ਜਾਗਰੂ ਕੀਤਾ ਰਿਕਵੈਸਟ ਕੀਤਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਬਲੱਡ ਡੋਨੇਟ ਕਰਨ ਨਾਲ ਅਸੀਂ ਇੱਕ ਮਾਨਵਤਾ ਦੀ ਸੇਵਾ ਕਰੀਏ ਕੋਈ ਫੈਕਟਰੀ ਨਹੀਂ ਜਿੱਥੇ ਬਲੱਡ ਬਣ ਰਿਹਾ ਹੈ ਮੈਂ ਦਊਗਾ ਤੁਹਾਡੇ ਕੰਮ ਆਏਗਾ ਤੁਸੀਂ ਦੋਗੇ ਮੇਰੇ ਕੰਮ ਆਏਗਾ ਪਰ ਮਾਨਵਤਾ ਬਾਰੇ ਕਿਸੇ ਸਾਇੰਟਿਸਟ ਨੂੰ ਕਿਸੇ ਡਾਕਟਰ ਨੂੰ ਕੋਈ ਅਕਲ ਨਹੀਂ ਬਾਈ ਦਿਮਾਗ ਦੀ ਬਲੱਡ ਬਣਾ ਲੈ ਸਿਰਫ ਇਸ ਕਰਕੇ ਕਿ ਪਰਮਾਤਮਾ ਵੀ ਇਹ ਚਾਹੁੰਦਾ ਕਿ ਅਸੀਂ ਮਾਨਵ ਮਾਨਵ ਦੇ ਕੰਮ ਆਈਏ ਜਿਸ ਕਰਕੇ ਖੂਨ ਦਾ ਰਿਸ਼ਤਾ ਜੁੜਿਆ ਰਹੇ ਸਾਡੇ ਸਾਰਿਆਂ ਦਾ ਸਾਨੂੰ ਸਾਰਿਆਂ ਨੂੰ ਬਲੱਡ ਹਮੇਸ਼ਾ ਡੋਨੇਟ ਕਰਨਾ ਚਾਹੀਦਾ ਐਨੀ ਕਿ ਮੈਂ ਅੱਜ ਕੈਂਪ ਲਗਾਇਆ ਤਾਂ ਤੁਸੀਂ ਅੱਜ ਡੋਨੇ ਜਦੋਂ ਜਦੋਂ ਵੀ 3 ਮਹੀਨੇ ਬਾਅਦ ਆਪਾਂ ਬਲੱਡ ਡੋਨੇਟ ਕਰ ਸਕਦੇ ਆ ਜਦੋਂ ਜਦੋਂ ਕਿਤੇ ਵੀ ਕੈਂਪ ਲੱਗਣ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਹਰ 3 ਮਹੀਨੇ ਬਾਅਦ ਆਪਣਾ ਬਲੱਡ ਡੋਨੇਟ ਕਰੀਏ ਆਪਾਂ ਤੇ ਜਿਹੜੇ ਆਰਗਨਸ ਦੀ ਗੱਲ ਹੈ ਉਹ ਵੀ ਜਰੂਰ ਡੋਨੇਟ ਕਰਨੀ ਚਾਹੀਦੀ ਤੇ ਬਹੁਤ ਧੰਨਵਾਦ ਕਰਦੇ ਆ ਧੰਨਵਾਦ ਕਰਦਾ ਮੈਂ ਸਾਡੇ ਕੁਆਦਰਾ ਸਾਹਿਬ ਦਾ ਤੇ ਸਾਰੀ ਟੀਮ ਦਾ ਜਿਨ੍ਹਾਂ ਨੇ ਲਾਲਾ ਜਗਤਨਾਥ ਜੀ ਦੇ ਅੱਜ ਬਰਸੀ ਦੇ ਉੱਤੇ ਖੂਨਦਾਨ ਕੈਂਪ ਲਾ ਕੇ ਬਹੁਤ ਮਹਾਨ ਸੇਵਾ ਦਾ ਕੰਮ ਕੀਤਾ ਔਰ ਸਾਨੂੰ ਸਾਰਿਆਂ ਨੂੰ ਹੀ ਐਸੀ ਮਹਾਨ ਸੇਵਾ ਕਰਨੀ ਚਾਹੀਦੀ ਹੈ ਕਿਉਂਕਿ ਖੂਨਦਾਨ ਮਹਾਦਾਨ ਹੈ ਇੱਕ ਕਤਰਾ ਖੋਨ ਦਾ ਕਿਸੇ ਨਾ ਕਿਸੇ ਜਾਨ ਪਛਾ ਸਕਦਾ ਤੇ ਆਪਾਂ ਨੂੰ ਖੋਨਦਾਨ ਵੀ ਕਰਨਾ ਚਾਹੀਦਾ ਤੇ ਬਾਡੀਦਾਨ ਵੀ ਕਰਨੀ ਚਾਹੀਦੀ ਹੈ ਉਹ ਔਰ ਨਾ ਕਰੇ ਪਰਵਾਹਤਾ ਤੇ ਆਪਾਂ ਕਹੀਏ ਇਸ ਤਰ੍ਹਾਂ ਦੀ ਘਟਨਾ ਵਈ ਦਿੱਤੀ ਆ ਤੇ ਆਪਣੇ ਜਾਨ ਤੋਂ ਬਾਅਦ ਆਪਣਾ ਅੰਗ ਵੀ ਕਿਸੇ ਨਾ ਕਿਸੇ ਕੰਮ ਆ ਸਕਦਾ ਆ ਆਪਾਂ ਸਦਾ ਲਈ ਜਿਉਂਦੇ ਰਹਿ ਸਕਦੇ ਅੱਜ ਸਾਲਾ ਜਗਤਪ੍ਰੀਤ ਸਿੰਘ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅਸ਼ੀਰਵਾਦ ਇੰਨੀ ਪੰਜਾਬ ਦੇ ਸਿਗਰਪ ਦੇ ਚੇਅਰਮੈਨ ਬਹੁਜੀਤ ਚੋਪੜਾ ਜੀ ਦੇ ਤਿੰਨ ਸਾਲ ਦਿੱਤੇ ਔਰ ਫਸਟੋਰ ਤੇ ਹਰ ਸਾਲ ਦੀ ਵੀ ਬਲਟਿਕਾ ਬਲਗਾਇਆ ਜਾਂਦਾ ਔਰ ਜੋ ਉਸ ਪਰਿਵਾਰ ਦੀ ਦੇਣ ਹੈ ਉਹ ਰਹੀ ਨਹੀਂ ਜਾ ਸਕਦੀ ਜੇ ਮੈਂ ਅਤਵਾਦ ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰਾਂ ਅਤਵਾਦ ਦੇ ਟਾਈਮ ਜੀ ਬਹੁਤ ਵੱਡਾ ਯੋਗਦਾਨ ਇਸ ਪਰਿਵਾਰ ਦਾ ਰਿਹਾ ਜੋੜਾ ਪਰਿਵਾਰ ਦਾ ਜਿਨ੍ਹਾਂ ਨੇ ਦੋ ਦੋ ਪਰਿਵਾਰ ਦੇ ਵਿੱਚੋਂ ਆਦਮੀਆਂ ਨੇ ਜਾਨਾਂ ਦੀ ਆਪਣੇ ਅੰਸ਼ਾਵਰ ਕਰਕੇ ਸ਼ਾਦੀ ਦੇ ਜਾਮ ਪੀ ਕੇ ਪੰਜਾਬ ਨੂੰ ਇੱਕ ਸ਼ਾਂਤੀ ਦੇ ਵਾਸਤੇ ਤੇ ਲੈ ਗਏ ਪਰ ਅੱਜ ਉੱਥੇ ਬਸ ਨਹੀਂ ਬੋਬੀ ਦੇ ਚੋਪੜੀ ਰਹਿਣ ਮੈਦੀ ਵਿੱਚ ਜੇ ਅੱਜ ਪੰਜਾਬ ਨੂੰ ਜੇ ਕੋਈ ਕਿਰੇ ਰਾਸ਼ਨ ਵੰਡਿਆ ਜਾਂਦਾ ਹੈ ਜਾਂ ਸਾਰੀ ਬੱਚਿਆਂ ਨੂੰ ਕੰਪਿਊਟਰ ਦੇ ਸੈਂਟਰ ਬਣਾ ਕੇ ਦਿੱਤੇ ਜਾਂਦੇ ਨੇ ਜਾਂ ਬੁਲੱਟੇ ਕੰਮ ਲੱਗਦੇ ਨੇ ਸਾਰੀ ਇਸ ਪਰਿਵਾਰ ਦੀ ਦੇਣ ਹੈ ਮੈਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਸ ਹੈ ਕਿ ਆਪਾਂ ਸਿਰ ਤਰ੍ਹਾਂ ਹੀ ਸਾਰੇ ਨਾਲ ਮਿਲ ਕੇ ਉਹਨਾਂ ਦੇ ਨਕਸ਼ੇ ਕਦਰ ਤੇ ਚੱਲਦੇ ਹੋਏ ਆਪਾਂ ਨੂੰ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਖਾਸ ਤੌਰ ਤੇ ਹਮਾਸ਼ਕੁਆਤਰਾ ਜੀ ਔਰ ਸੋਨੂ ਜੀ ਜਿਨ੍ਹਾਂ ਨੇ ਇੱਕ ਬਹੁਤ ਬਧੀਆ ਪ੍ਰੋਗਰਾ ਕਰਕੇ ਕਹਿੰਦੇ ਨੇ ਬਲੱਡ ਦਾਨ ਦੇ ਮਹਾਨਦਾਨ ਉਹ ਸਭ ਤੋਂ ਜਿਆਦਾ ਉਤਮ ਦਾਨ ਜਿਹੜਾ ਕਿਨੇਗਾ ਬਲੱਡ ਦਾ ਅੱਜ ਸੈਕੰਡਰੀ ਦਾਦ ਦੇ ਵਿੱਚ ਸਾਡੇ ਦੋਸਤ ਸਾੜੀਆਂ ਪਹਿਨਾ ਆ ਕੇ ਬਲੱਡ ਦੇ ਰਹੀਆਂ ਨੇ ਮੈਂ ਸਭ ਦਾ ਧੰਨਵਾਦ ਕਰਦਾ ਆਸ ਹੈ ਕਿ ਇਸ ਤਰ੍ਹਾਂ ਹੀ ਨਾਲ ਮਿਲ ਕੇ ਆਪਾਂ ਸਮਾਜ ਦੀ ਸੇਵਾ ਦੇ ਵਿੱਚ ਬੜਾ ਯੋਗਦਾਨ ਪਾਵਾਂਗੇ ਥੈਂਕ ਯੂ ਧੰਨਵਾਦ ਅੱਜ ਲਾਲਾ ਜਗਤਰਾਜ ਜੀ ਦੀ ਯਾਦ ਵਿੱਚ ਸਾਡੇ ਹਮਾਸ਼ੁਪਾਤਰਾ ਰਿਓ ਤੋਂ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ ਤੇ ਮੈਨੂੰ ਲੱਗਦਾ ਹੈ ਕਿ ਬਹੁਤ ਭਾਰੀ ਸੰਖਿਆ ਦੇ ਨੌਜਵਾਨ ਸਾਡੀਆਂ ਭੈਣਾਂ ਵਿੱਚ ਜਿਹੜੀਆਂ ਬਲੱਡ ਦਾਨ ਕਰ ਰਹੀਆਂ ਏ ਸੋ ਐਸੇ ਜਿਹੇ ਉਪਰਾਲੇ ਉਹੀ ਕਰਤਾਰ ਸਾਹਿਬ ਦੇ ਪਰਬਾਤਨ ਕਿਰਪਾ ਹੋਵੇ ਮਾਨਚੂ ਜੀ ਦੀ ਬਹੁਤ ਹਿੰਮਤ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਕਿ ਬਹੁਤ ਜਿਹੜੇ ਧਾਰਮਿਕ ਦੇ ਨਾਲ ਨਾਲ ਜਿਹੜੇ ਲੋਕਾਂ ਦੀ ਸੇਵਾ ਵਾਲੇ ਕੰਮੇ ਕਰਦੇ ਰਹਿੰਦੇ ਆ ਉਹ ਅੱਜ ਸਮਾਜ ਸੇਵਾ ਦੇ ਨਾਲ ਜੁੜਨੇ ਨਾਲ ਇਹਨਾਂ ਦਾ ਨਾਮ ਹੈ ਸੋ ਬਹੁਤ ਵੱਡੀ ਸੇਵਾ ਦੇ ਸਲੱਡ ਕੈਂਪ ਦੇ ਵਿੱਚ ਜਿਹੜੀ ਕਰ ਰਹੇ ਆ ਸੋ ਮੈਂ ਇਹਨਾਂ ਦਾ ਬਹੁਤ ਨਵਾਦੀ ਹੈ ਹੁਕਮਤੂ ਸਰਦਾਰਪਨ ਸਹਿਮਾਨ ਜੀ ਵੱਲੋਂ ਮੈਂ ਕਰਦਾ ਜਿਹੜੇ ਹਜ਼ਾਰਾਂ ਜਾਨਾਂ ਦੀ ਜਾਨ ਬਚਾਉਣ ਵਾਸਤੇ ਜਿਹੜਾ ਇਹ ਬਲੱਡ ਜਾਊਗਾ ਉਹ ਮੈਂ ਨਾ ਜਰੂਰ ਵਚਨ ਪਾਉਂਦਾ ਹਾਂ ਪਾਰਕ ਖਲੋਕ ਹੋਈ ਹੈ ਤਾਂ ਅੱਜ ਦੇ ਇਸ ਸਮੇਂ ਹਰੇਕ ਮੁਕੇ ਵਾਲੀ ਹੋ ਰਹਿ ਕੇ ਦੇਖੋ ਅੱਜ ਤੋਂ ਪਹਿਲਾਂ ਤੱਕ ਸਾਡਾ ਸੇਵਾ ਪ੍ਰਮਾਤਮਾ ਨੇ ਦੇਖੋ ਜਨਮ ਦਿੱਤਾ ਤੇ ਅਸੀਂ ਜਦੋਂ ਇਹੋ ਜਿਹੇ ਹੜ੍ਹਾਂ ਦੇ ਜਿਹੜਾ ਮਾਹੌਲ ਬਣਿਆ ਹੋਇਆ ਪੰਜਾਬ ਦਾ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਇਸੇ ਵਾਰ ਦਾ ਇਸ ਤਰੀਕਾ ਜੁੜਨੀ ਨਹੀਂ ਹੈ ਕਿ ਅਸੀਂ ਬਹੁਤ ਵੱਡੀ ਸੰਖਿਆ ਦੇ ਵਿੱਚ ਤਾਂ ਥੋੜਾ ਹੋਵੇ ਕਿੰਨੀ ਵੀ ਹੋ ਸਕਦੀ ਹੋਵੇ ਕਾਉਂਡਰ ਵਾਲ ਪਰਿਵਾਰਾਂ ਦੇ ਬਾਕੀ ਤੁਸੀਂ ਕਿਸ ਤਰ੍ਹਾਂ ਗੱਲ ਰਹੇ ਹੋ ਨਾ ਨਾ ਜੇਕਰ ਨਾਰਾਇਣ ਜੀ ਦਾ ਸਰਪਾਲਪੁਰ ਸਾਹਿਬ ਦੇ ਸੁਲਤਾਨਪੁਰ ਦਿੱਤੀ ਹੈ ਜਿੱਥੇ ਹਜ਼ਾਰਾਂ ਇੱਕ ਰਿਸ਼ਤੇ ਸਰ ਇਸ ਤੈਰੀ ਵਾ ਕੀ ਯਾਰ ਅਕਾਦਮੀ ਜਿਹੜੀ ਰੁੱਤਦੀ ਆ ਸੋ ਉੱਥੇ ਫਿਲਹਾਲ ਪ੍ਰਮਾਤਮਾ ਦੀ ਕਿਰਪਾ ਜਾਣ ਤੇ ਮਾਲ ਦੀ ਵਿਚਾਰ ਅਸੀਂ ਕਿਤਾ ਸਰਕਾਰ ਵੱਲੋਂ ਪਰਫੈਸ਼ਨਲੋਂ ਇਹ ਵੀ ਅਸੀਂ ਸੇਵਾ ਕੀਤੀ ਜਾ ਰਹੇ ਆ ਅਰਤੀ ਜਿਹੜੀ ਸੇਵਾ ਚੱਲਦੀ ਆ ਉਹ ਕਰ ਰਹੇ ਆ ਉਹ ਸਾਰਾ ਜਿਹੜਾ ਸਪੈਸ਼ਲ ਪਕਵਾਲ ਦੀ ਕਰਾਵਾਂਗੇ ਕੋਈ ਨਾ ਬੰਦ ਆ ਹ ਹਿਮਾਸ਼ੂ ਕੁਆਤਰਾ ਜੀ ਦਾ ਉਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਜੋ ਬਹੁਤ ਵਧੀਆ ਉਹਨਾਂ ਨੇ ਇਹ ਉਪਰਾਲਾ ਕੀਤਾ ਬਲੱਡ ਡੋਨੇਸ਼ਨ ਕੈਂਪ ਜੋ ਲਾਇਆ ਗਿਆ ਜਿਹਦੇ ਵਿੱਚ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਸਾਡੇ ਲੋਕ ਨੇ ਜਿਹੜੇ ਨੌਜਵਾਨ ਨੇ ਵਿਸ਼ੇਸ਼ ਤੌਰ ਤੇ ਉਹ ਇੱਥੇ ਆਪਣਾ ਖੂਨਦਾਨ ਦੇਣ ਲਈ ਆਏ ਨੇ ਤੋਂ ਉਹਦੇ ਨਾਲ ਹੀ ਮੈਂ ਡੀ ਐਮ ਸੀ ਦੀ ਜਿਹੜੀ ਸਮੁੱਚੀ ਟੀਮ ਜਿਹੜੀ ਆਈ ਆ ਇੱਥੇ ਉਹਨਾਂ ਦਾ ਵੀ ਡਾਕਟਰ ਸਾਹਿਬਾਨ ਦਾ ਉਹਨਾਂ ਦੇ ਸਾਰੇ ਉਹਨਾਂ ਦਾ ਸਟਾਫ ਸਾਰਾ ਸਟਾਫ ਨਰਸੀਆਂ ਹੋਰ ਸਾਰੀ ਜਿਹੜੀ ਟੀਮ ਆਈ ਹੈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਲੋੜ ਆ ਸਾਨੂੰ ਅੱਜ ਜਾਗਰੂਕ ਹੋਣ ਦੀ ਲੋੜਵੰਦਾਂ ਦੀ ਮਦਦ ਕਰਨ ਦੀ ਅਤੇ ਖੂਨਦਾਨ ਜਿਹੜਾ ਹੈਗਾ ਮੈਂ ਸਭ ਤੋਂ ਸਭ ਤੋਂ ਵੱਡਾ ਦਾਨ ਆਏ ਕਿਸੇ ਵੀ ਅਵਿਅਕਤੀ ਨੂੰ ਇੱਕ ਨਵੀਂ ਜ਼ਿੰਦਗੀ ਦੇਣਾ ਜਦੋਂ ਉਹਨੂੰ ਲੋਡ ਹੁੰਦੀ ਆ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰ ਹੋ ਜਾਂਦਾ ਜਾਂ ਕਿਵਰ ਕਿਸੇ ਦੇ ਪਲੇਟ ਲੱਟਸ ਘਟਦੇ ਨੇ ਸੋ ਇਹ ਜੇ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਜਿਸ ਤਰ੍ਹਾਂ ਵੀ ਹੋ ਸਕੀਏ ਮਦਦ ਕਰੀਏ ਲੇਕਿਨ ਖੂਨ ਦਾਨ ਤੋਂ ਵੱਡਾ ਕੋਈ ਦਾਨ ਨਹੀਂ ਸੋ ਇਹ ਇਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਖੂਨ ਦਾਨ ਦਿੱਤਾ ਤੇ ਅ ਕੁਆਤਰਾ ਜੀ ਦਾ ਸਮਾਸ਼ ਕੁਆਤਰਾ ਜੀ ਦਾ ਜੋ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਇਹਨਾਂ ਨੇ ਲਾਲਾਈ ਦੀ ਯਾਦ ਦੇ ਵਿੱਚ ਜਿਹੜਾ ਸਮਾਗਮ ਕਰਾਇਆ ਮੁਂਡੀਆ ਸਾਹਿਬ ਸਾਡੇ ਵੱਡੇ ਭਰਾ ਨੇ ਮੁਂਡੀਆ ਸਾਹਿਬ ਬਹੁਤ ਕਾਪੜਾ ਕੀਮਤੀ ਸਮਝੋ ਸਭਾ ਕੱਢ ਕੇ ਆਏ ਨੇ ਅੱਜ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਅੱਜ ਦਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਮੁਂਡੀਆ ਸਾਹਿਬ ਨੇ ਅਪੀਲ ਕੀਤੀ ਸੀ ਬਹੁਤ ਬੱਚੇ ਉੱਥੋਂ ਆਏ ਨੇ ਮੁਂਡੀਆ ਸਾਹਿਬ ਦੇ ਹਲਕੇ ਜੋ ਜਿਹੜੇ ਆ ਕੇ ਬਲੱਡ ਡੇਟ ਕਰਕੇ ਗਏ ਨੇ ਥੈਂਕ ਯੂ ਸੋ ਮੀ ਮੁਂਡੀਆ ਸਾਹਿਬ ਸਾਹਿਬ ਅਸੀਂ ਸਭ ਕਹਿੰਦੇ ਹੋ ਲੱਗ ਰਿਹਾ ਕਿ ਨਮਾਇਦਾ ਕਹਿੰਦਾ ਸਾਰੇ ਜਿਹਨੇ ਲਿਆ ਕਰ ਜੀ ਸੇਵਾ ਦਾ ਮੌਕਾ ਤੇ ਪਰਮਾਤਮਾ ਸਭ ਤੇ ਕਿਰਪਾ ਕਰੇ ਸਭ ਨੂੰ ਆਏਗਾ ਸੇਵਾ ਦਾ ਮੌਕਾ ਮਿਲੇ ਜੀ ਮੰਨਣ ਕਰਨੇ ਚਾਹੀਏ ਹਮ ਸਭ एकत्रित हुए है ये लाला जी के परिवार की बहुत बड़ी सेवा है देश के लिए समाज के लिए मानवता के लिए और जरूरतमंदों के लिए इस प्रकार लाला जी के चौताविस में बलिदान दिवस के उपलक्ष्य में आज वेस्टर्न लिविंग में हिमांशु कुमात्रा जी के नेतृत्व में ये महान का ब्लड डोनेशन का आयोजन किया गया इसके पीछे महीनों की मेहनत है हमारे प्रिय श्री दिनेश सोनू जी इनके साथ हिमांशु कुमात्रा जी और दिनेश सोनू जी के पुत्र तुषार जी और इनके सभी साथीगण महीनों से लगे हुए हैं आज के इस सफल आयोजन के लिए इसके पीछे आशीर्वाद है पूजव श्री विजय कुमार जी चोपड़ा श्री अविनाश चोपड़ा जी और पूर्ण सहयोग है श्री अभिजीत चोपड़ा जी का इनके जो प्रयास है इनकी जो प्रेरणा है उसी का सबके आज इतनी वर्षा है इतनी वर्षा है इतनी बारिश होते हुए भी लोगों में जो उत्साह है डोनर्स में जो ये उत्सुकता है इस सेवा के लिए खून दान एक ऐसा दान है जो हमें हर किसी को करना चाहिए इसके लिए हमें हमेशा आगे रहना चाहिए क्योंकि ये एक खून की बूंद किसी की भी जान बचा सकती है धन्यवाद ब्लड डोनेट करना सबसे बड़ा दान है और आई uh, थिंक हर छह महीने के बाद लगना चाहिए ताकि और लोगों को अवेयरनेस भी होनी चाहिए कि खून दान करने से किसी का कुछ नुकसान नहीं होता लेकिन बहुत लोगों का फायदा हो जाता है आई थिंक सबको ब्लड डोनेट करना बहुत जरूरी है क्योंकि न सेवी हर बंदा एक जिंदगी तो एटलीस्ट बचा ही सकता है एक बॉटल के साथ थैंक यू बस ब्लड डोनेट करो एवरी वन शुड कम फॉरवर्ड फॉर दिस दे शुड टेक इनिशिएटिव एंड इवन आई डू थिंक सो दैट इट शुड बी twice a year at least ਅੱਜ ਜਿੱਥੇ ਖੂਨਦਾਨ ਕੈਂਪ ਲੱਗਾ ਬਹੁਤ ਵਧੀਆ ਲੱਗਾ ਸਾਰੇ ਸੰਗਤ ਨੂੰ ਬੇਨਤੀ ਹੈ ਲੈ ਜਿੰਨਾ ਜਨਰ ਖੂਨ ਨਹੀਂ ਦਿੰਦਾ ਆਪਣਾ ਰਗ ਦਾ ਜਲੂ ਕਰਕੇ ਜਾਓ ਕਿ ਖੂਨਦਾਨ ਮਹਾਦਾਨ ਹੈ ਇਹ ਕਿਸੇ ਕੰਮ ਆ ਸਕਦਾ ਹੈ ਜੈਂਟਸ ਦੇ ਲੇਡੀਜ਼ ਦੇ ਬੱਚੇ ਦੇ ਕਿਸੇ ਕੰਮ ਆ ਸਦਾ ਹੈ ਇਹ ਦਾਨ ਉੱਤਮ ਦਾਨ ਹੈ ਇਸੇ ਸਾਰੇ ਸੰਗਤ ਨੂੰ ਬੇਨਤੀ ਹੈ ਜਿਹੜੇ ਜਿਹੜਾ ਆਪਣਾ ਸੰਗਤ ਆਪਣਾ ਖੂਨਦਾਨ ਕਰ ਸਕਦੇ ਹਨ ਉਹਨਾਂ ਨੂੰ ਬੇਨਤੀ ਹੈ ਖੂਨਦਾਨ ਜਲੂ ਕਰਿਓ ਜਹਰਾਂ ਨੂੰ ਜਮਾਤ ਆਦੀ ਜੀ ਬਹੁਤ ਬਹੁਤ ਧੰਨਵਾਦ ਜੀ ਅੱਜ ਖੂਮੇਰ ਆਇਆ ਖੂਮੇਰ ਬਹੁਤ ਵਧੀਆ ਲੱਗਿਆ ਖੂ ਸਾਰਿਆਂ ਨੂੰ ਦੇਣਾ ਚਾਹੀਦਾ